ਜੀ, ਕਿਵੇਂ ਹੋ ਤੁਸੀਂ ਸਾਰੇ? ਅਸੀਂ ਚਾਹੁੰਦੇ ਹਾਂ ਕਿ ਤੁਸੀਂ ਠੀਕ ਹੋਵੋਗੇ। ਅੱਜ ਮੇਰੇ ਦਾਦੀ ਤੁਹਾਨੂੰ ਇੱਕ ਨਵੇਂ ਤਰੀਕੇ ਨਾਲ ਸਾਗ ਨੂੰ ਤੜਕਾ ਲਾਉਣਾ ਸਿਖਾ ਰਹੇ ਨੇ। ਚਲ ਦਾਦੀ, ਸ਼ੁਰੂ ਕਰੋ।
ਆਪਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾ ਖੁਸ਼ ਹੋਵੋਗੇ। ਅਸੀਂ ਅੱਜ ਤੁਹਾਨੂੰ ਸਾਗ ਨੂੰ ਤੜਕਾ ਲਾਉਣਾ ਦੱਸਦੇ ਹਾਂ। ਤੜਕਾ ਤਾਂ ਆਪਾਂ ਸਾਰੇ ਲਾਉਂਦੇ ਹਾਂ, ਲਸਣ, ਪਿਆਜ਼, ਅਦਰਕ, ਮਿਰਚ ਦਾ, ਪਰ ਅਸੀਂ ਹਾਲਿਓ ਜ਼ਰੂਰ ਪਾਉਣੀ ਚਾਹੀਦੀ ਹੈ ਵਿੱਚ ਸਾਗ ਦੇ, ਰਿੱਝਦੇ ਦੇ ਵੀ, ਤੜਕੇ ਦੇ ਵਿੱਚ ਵੀ। ਅਸੀਂ ਤੁਹਾਨੂੰ ਦੱਸਦੇ ਹਾਂ ਕਿਸ ਤਰੀਕੇ ਨਾਲ ਪਾਉਣੀ ਹੈ। ਹੁਣ ਪਹਿਲਾਂ ਘਿਓ ਪਾ ਲਿਆ। ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ।
ਪਹਿਲਾਂ ਆਪਾਂ ਨੇ ਘਿਓ ਪਾ ਲਿਆ।
ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਲੋੜ ਮੁਤਾਬਕ
2 ਚਮਚ ਘਿਓ।
ਜੋ ਵੀ ਪਾਉਣਾ। ਇਹਨੂੰ ਹੁਣ ਗੈਸ ਲਗਾ ਦਿੱਤਾ।
ਹੁਣ ਘਿਓ ਨੂੰ ਪਿਘਲ ਲੈਣ ਦਿਓ।
ਤੜਕਾ ਤਾਂ ਆਪਾਂ ਸਾਰੇ ਲਾਉਂਦੇ ਹਾਂ। ਇਹਦੇ ਵਿੱਚ ਹਾਲਿਓ ਦੇ ਵਿੱਚ ਧਨੀਆ, ਜੇ ਕੋਈ ਧਨੀਏ ਦਾ ਸ਼ੌਕੀਨ ਹੈ ਤਾਂ ਧਨੀਆ ਵੀ ਪਾ ਸਕਦਾ ਸਾਗ ਵਿੱਚ। ਸਾਗ ਨੂੰ ਹਾਲਿਓ ਦੇ ਤੜਕੇ ਨਾਲ ਚਾਰ ਚੰਨ ਲੱਗ ਜਾਂਦੇ ਨੇ, ਐਸਿਡ ਵੀ ਨਹੀਂ ਬਣਦਾ।
ਆ ਪਿਆਜ਼ ਹੈ, ਆ ਮਿਰਚ ਹੈ, ਆ ਅਦਰਕ ਹੈ ਤੇ ਆ ਲਸਣ ਹੈ।
ਇਹ ਲੋੜ ਮੁਤਾਬਕ ਤੁਸੀਂ ਪਾ ਸਕਦੇ ਹੋ। ਜਦ ਆਪਾਂ ਬਣਾਉਂਦੇ ਹਾਂ, ਜਦ ਵੀ ਆਪਾਂ ਹਾਲਿਓ ਵਿੱਚ ਜ਼ਰੂਰ ਪਾਵੋ, ਧਨੀਆ ਵੀ ਪਾਵੋ ਜ਼ਰੂਰ ਸਾਗ ਦੇ।
ਤੇ
ਚਲ ਸਾਗ ਤਾਂ ਸਾਰੇ ਆਪਾਂ ਬਣਾ ਕੇ ਖਾਂਦੇ ਹਾਂ।
ਤੇ ਆ ਹਾਲਿਓ, ਜੇ ਤੁਸੀਂ ਧਨੀਏ ਦੇ ਸ਼ੌਕੀਨ ਹੋ ਤਾਂ ਪਾ ਵੀ ਸਕਦੇ ਹੋ ਧਨੀਆ ਵਿੱਚ।
ਆਪਣਾ ਚਲੀਏ।
ਹੁਣ ਅਸੀਂ ਲਸਣ ਪਾ ਲਿਆ। ਆਪਾਂ ਨੇ ਅਦਰਕ ਕੱਟ ਲੈਣੀ ਆ। ਹੁਣ ਆਪਾਂ ਨੇ ਪਿਆਜ਼ ਪਾ ਲੈਣੇ ਨੇ। ਫਿਰ ਆਪਾਂ ਨੇ ਅਦਰਕ ਵੀ ਪਾ ਲਿਆ। ਹੁਣ ਆਪਾਂ ਹਾਲਿਓ ਨੂੰ ਮਸ਼ੀਨ 'ਚ ਪਾ ਲੈਣਾ ਹੈ। ਹਾਲਿਓ ਹੁਣ ਆਪਾਂ ਨੇ ਮਸ਼ੀਨ 'ਚ ਪਾ ਲਈ ਹੈ। ਹੁਣ ਆਪਾਂ ਨੇ ਮਸ਼ੀਨ 'ਚ ਪਾ ਕੇ ਇਹਨੂੰ ਪੀਸ ਲਿਆ ਹੈ।
ਹੁਣ ਇਹਨੂੰ ਤੜਕੇ ਦੇ ਵਿੱਚ ਭੁੰਨ ਲੈਣਾ ਹਾਲਿਓ ਨੂੰ।
ਅਸੀਂ ਪਹਿਲਾਂ ਵੀ ਦੱਸਿਆ ਸੀ, ਜੇ ਤੁਸੀਂ ਧਨੀਏ ਦੇ ਸ਼ੌਕੀਨ ਹੋ ਤਾਂ ਹਾਲਿਓ 'ਚ ਧਨੀਆ ਪਾ ਸਕਦੇ ਹੋ।
ਸਾਗ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ ਇਹਨੂੰ ਵੀ। ਇਹਦੇ ਨਾਲ ਸਾਗ 'ਚ ਕੋਈ ਕੜੱਤਣ ਨਹੀਂ ਆਉਂਦੀ। ਕਈ ਲੋਕ ਕਹਿ ਦਿੰਦੇ ਨੇ ਕੜੱਤਣ ਆ ਜਾਂਦੀ ਹੈ ਸਾਗ ਵਿੱਚ, ਕੋਈ ਕੜੱਤਣ ਨਹੀਂ ਆਉਂਦੀ। ਬਹੁਤ ਚਾਰ ਚੰਨ ਲੱਗ ਜਾਂਦੇ ਨੇ ਸਾਗ ਨੂੰ। ਇਹਨੂੰ ਚੰਗੀ ਤਰ੍ਹਾਂ ਭੁੰਨ ਲਓ, ਭੁੰਨ ਕੇ ਫੇਰ ਸਾਗ ਪਾਵੋ ਵਿੱਚ। ਇੱਕ ਵਾਰ ਟਰਾਈ ਜ਼ਰੂਰ ਮਾਰਿਓ ਤੜਕਾ ਲਾਉਣ ਦੀ, ਫਿਰ ਤੁਹਾਨੂੰ ਆਪੇ ਹੀ ਪਤਾ ਲੱਗ ਜੂਗਾ।
ਹੁਣ ਇਹਦੇ ਵਿੱਚ ਅਸੀਂ ਸਾਗ ਪਾਉਣਾ।
ਹੁਣ ਪਾਣੀ ਹਾਲਿਓਂ ਭੁੱਜ ਚੁੱਕੀ ਹੈ, ਹੁਣ ਇਹਦੇ ਵਿੱਚ ਆਪਾਂ ਸਾਗ ਪਾ ਦੋ।
ਅਸੀਂ ਵਿੱਚ ਸਾਗ ਪਾਤਾ ਹੈ ਤੇ ਹੁਣ ਇਹਨੂੰ ਹਿਲਾ ਲਓ। ਹੁਣ ਇਹ ਚੰਗੀ ਤਰ੍ਹਾਂ ਰਿੰਨ੍ਹ ਲਓ, ਜਿਵੇਂ ਆਪਾਂ ਸਾਗ ਨੂੰ ਰਿੰਨ੍ਹ ਰਿੰਨ੍ਹ ਕੇ ਖਾਂਦੇ ਹਾਂ।
ਇੱਕ ਵਾਰ ਸਾਰੇ ਟਰਾਈ ਮਾਰ ਕੇ ਜ਼ਰੂਰ ਦੇਖਿਓ ਸਾਗ ਨੂੰ, ਐਸਿਡ ਨਹੀਂ ਬਣਦਾ ਇਹਦੇ ਨਾਲ, ਨਾ ਫਿਰ ਆਪਾਂ ਨੂੰ ਵਿਗਾੜ ਕਰਦਾ ਜਮਾਂ ਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਤਾਂ ਤੁਸੀਂ ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਕਰੋ ਤੇ ਅਸੀਂ ਹੋਰ ਵੀ ਇੰਨੀਆਂ ਵੀਡੀਓਜ਼ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਸਾਗ ਬਣ ਕੇ ਤਿਆਰ ਹੈ।